ਦੇਸ਼ ਦੇ ਕੋਨੇ-ਕੋਨੇ ਤੋਂ ਆਏ ਹੋਏ ਮੇਰੇ ਬਹੁਤ ਸਤਿਕਾਰਯੋਗ ਸਮੁੱਚੇ ਐਸਕੇਐਮਡੀ ਲੀਡਰਸ਼ਿਪ ਸਮੁੱਚੇ ਇਕੱਲ ਸਮੁੱਚੇ ਮੇਰੇ ਆ ਭੈਣਾਂ ਮਾਤਾਵਾਂ ਫਤਿਹ ਸੰਜੀ ਕਰਦੇ ਜੱਜ ਵੱਜ ਕੇ ਫਤਿਹ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬਹੁਤ ਵੱਡੇ ਇਕੱਠ ਦੇ ਨਾਲ ਦੋ ਦਿਖਾਉਣ ਇੱਕ ਮਹਾ ਪੰਚਾਇਤ ਕੰ ਅਸੀਂ ਇੱਥੇ ਇਕੱਠੇ ਹੋਏ ਆ ਪਿਛਲੇ ਸਾਲ ਵੀ ਰਾਮ ਮੀਲਾ ਗਰਾਊਂਡ ਤੋਂ ਮਹਾ ਪੰਚਾਇਤ ਕੀਤੀ ਸੀ 3 ਸਾਲ ਪਹਿਲਾਂ ਆ ਸੀ ਅੰਦੋਲਨ ਛੱਡ ਕੇ ਗਏ ਸੀ ਅੰਦੋਲਨ ਜਿੱਤ ਕੇ ਗਏ ਸੀ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹਦੀ ਲੜਾਈ ਜਿੱਤ ਕੇ ਗਏ ਸੀ ਤੇ ਕੁਛ ਮੰਗਾ ਬਕਾਇਆ ਛੱਡ ਕੇ ਗਏ ਸੀ ਉਹਨਾਂ ਸੇਰੀਆਂ ਅੱਜ ਵੀ ਸਾਡੀਆਂ ਮੰਗਾਂ ਖੜੀਆਂ ਨੇ ਐਮ ਐਸ ਸੀ ਦੀ ਕਾਨੂੰਨੀ ਗਰੰਟੀ ਸੁਆਮੀ ਨਾਲ ਦੇ ਮੁਤਾਬਕ ਸੀ 2 50% ਦੇ ਸਾਫ ਦੇ ਨਾਲ ਸਾਨੂੰ ਪਾ ਕਸਾਨੇ ਕਰਜ਼ਿਆਂ ਤੇ ਲੀਕ ਮਾਰਦੀ ਫਤਲੀ بیمਾ ਯੋਜਨਾ ਬਟਾਪਾ ਪੈਨਸ਼ਨ ਤੇ ਜੋ ਸਾਨੂੰ ਲਖਵੀਰਪੁਰ ਖੀ ਦੀ ਅਨਸਾਪ ਨਹੀਂ ਮਿਲਿਆ ਉਦੇ ਅਨੁਸਾਰ ਦੀ ਮੰਕਨ ਅੱਜ ਅਸੀਂ ਸੇ ਪਾਪ ਦੇ ਕਾਰਨ ਨੂੰ ਜਗੌਰ ਦੇ ਦੱਸਣ ਆ ਰਹੇ ਹਾਂ ਬਈ ਥੋੜੇ ਦਿਨ ਰਹਿ ਗਏ ਛੱਡੇ ਬੜਾ ਦੁਸ਼ਕਲ ਨੇ ਸਾਡੇ ਤੇ ਬੜਾ ਸਾਨੂੰ ਕੁਛ ਕਹਿ ਲਿਆ ਅਤਵਾਦੀ ਵੱਖਵਾਦੀ ਅੰਦੋਲਨ ਗਾਦੀ ਹਰਤੀ ਸਹੀਆ ਹਰ ਕਿਸਾ ਦਾ ਟਕਰਾ ਕੀਤਾ ਸੀ ਪਰ ਹੁਣ ਦੇਖ ਲਓ ਤੁਹਾਨੂੰ ਤਾਂ ਲੱਗਦਾ ਸੀ ਵੀ ਲੋਕ ਨਹੀਂ ਆਉਂਦੇ ਅੱਜ ਕਿੰਨੀਆਂ ਰੋਕਾਂ ਸੀ ਕਿਵੇਂ ਟੋਕਾਂ ਨੂੰ ਤਾਂ ਕੀਤਾ ਰੋ ਟ੍ਰੇਨਾਂ ਰੋਕ ਕੇ ਲੋਕਾਂ ਨੂੰ ਲੇਟ ਕਿਸਾਨਾਂ ਨੂੰ ਸਾਨੂੰ ਲੇਟ ਕੀਤਾ ਗਿਆ ਅਜੇ ਵੀ ਹਜ਼ਾਰਾਂ ਕਿਸਾਨ ਦਿੱਲੀ ਦੇ ਵਿੱਚ ਆ ਰਿਹਾ ਡਾਊਨ ਗਰਾਊਂਡ ਛੋਟਾ ਪੈ ਜਾਊਗਾ ਇੰਨਾ ਤਾਂ ਸਾਡਾ ਵਾਅਦਾ ਪਾਇਆ ਜਾਂਦਾ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਪੰਜਾਬ ਅੱਗੇ ਵੀ ਮੋਰੀ ਹੋ ਕੇ ਲੜਿਆ ਹਰਿਆਣਾ ਅੱਗੇ ਵੀ ਮੋਰੀ ਹੋ ਕੇ ਲੜਿਆ ਜੁਪੀ ਦੇ ਭਾਈ ਆਇਆ ਸਾਰੀਆਂ ਸਟੇਟਾਂ ਤੋਂ ਇਕੱਲੇ ਇੱਕ ਸਟੇਟ ਦਾ ਮੋਰਚਾ ਨਹੀਂ ਇਕੱਲੀ ਇੱਕ ਸਟੇਟ ਦੀਏ ਮੰਗਾ ਨਹੀਂ ਸਾਰੀ ਇੰਡੀਆ ਦੇ ਸਾਰੇ ਭਾਗਦਿਆਂ ਮੰਗਾਂ ਲੈ ਕੇ ਇਹ ਸੰਯੁਕਤ ਮੋਰਚਾ ਬਣਿਆ ਸਾਰੇ ਦੇਸ਼ ਦੇ ਵਿੱਚੋਂ ਅੱਜ ਲੀਡਰਸ਼ਿਪ ਆਈਆ ਅਸੀਂ ਇਹੀ ਕਹਿੰਦੇ ਆ ਟਾਟਾ ਫਮਾਨੇੜੇ ਆ ਗਿਆ 10 ਸਾਲ ਸਾਨੂੰ ਲਾਰੇयां ਚ ਰੱਖ ਦਿੱਤਾ 10 ਸਾਲ ਪਹਿਲਾਂ ਰਾਜਨਾਥ ਨੇ ਜੰਤਰ ਮੰਤਰ ਤੇ ਸਾਡੇ ਨਾਲ ਵਾਅਦਾ ਕੀਤਾ ਸੀ ਸਟੇਜ ਤੋਂ ਕਿ ਸਾਡੀ ਸਰਕਾਰ ਬਣਾ ਦੋ ਸਾਰੇ ਬਸਲੇ ਹੱਲ ਕਰਦਾਂਗੇ ਸ਼ੋਮੀਨਾਥਨ ਦਾਵਤ ਤੁਹਾਨੂੰ ਭਾ ਦੇ ਦਾਂਗੇ ਫਿਰ ਕਿਹਾ ਸੀ 24 ਆਮਦਨ ਦੁਕਨੀ ਕਰ ਦਾਂਗੇ ਉਹਨਾਂ ਦਾ ਸਾਡੀ ਆਮਦਨ ਦੁਕਨੀ ਹੋਈਆ ਨਾ ਸਾਨੂੰ ਭਾ ਮਿਲੇ ਨੇ ਸਿਰ ਕਹਿੰਦੇ ਆ ਇਹ ਦਿੱਲੀ ਵੱਲੋਂ ਆਉਂਦੇ ਆ दिल्ली में प्योदियां सामू राजधानिया चो रोकिया जा चंडीगढ़ जाते सामू चंडीगढ़ नाके ला रोकिया जा असं शांतमय ढंग लड़ाई करने के चाहवा ना शांतम ढंग लड़ाई करा शांतमई ढंग मे अंदोलन लड़िया उस तरह असि अंदोलन करा अंदोलन लड़ा दुनिया की कोई भी ताकत साडे अंदोलन ਸਾਡੇ ਕਿਸਾਨਾਂ ਨੂੰ ਸਾਨੂੰ ਰੋਕ ਨਹੀਂ ਸਕਦੇ ਅਸੀਂ ਤਾਂ ਸਗਾ ਬਾਹਰ ਜਰਮਨ ਦਾ ਹੋ ਦੇਸ਼ਾਂ ਨੂੰ ਵੀ ਸਖਾ ਦਿੱਤਾ ਵੀ ਅੰਦੋਲਨ ਕਿਵੇਂ ਕਰਨਾ ਵੀਰੋ ਬੜੀ ਵੱਡੀ ਤਾਕਤ ਹੋ ਤੁਸੀਂ ਇਸੇ ਤਰ੍ਹਾਂ ਅਸੀਂ ਸਰਕਾਰ ਨੂੰ ਕਹਿੰਦੇ ਆ ਜਿਵੇਂ ਤੁਸੀਂ ਅੱਗੇ ਤਿੰਨ ਕੋ ਕਾਲੇ ਕਾਨੂੰਨਾਂ ਦਾ ਐਲਾਨ ਕੀਤਾ ਸੀ ਜਿਸ ਸਿਆਣਾ ਪ੍ਰਧਾਨ ਮੰਤਰੀ ਜਿਹੇ ਮਾੜੀ ਮੋਟੀ ਨੂੰ ਉਹ ਕਲਾ ਜਿਹੜੀਆਂ ਸਾਡੀਆਂ ਮੰਗਾਂ ਨੇ ਦੋ ਚਾਰ ਦਿਨਾਂ ਚ ਜਾਫਤਾ ਲੱਗ ਜਾਣਾ ਅੱਜ ਹੀ ਐਲਾਨ ਕਰ ਦੋਵੇ ਅਸੀਂ ਮੰਗਾ ਤੱਕ ਮਤਲਬਾ ਅਸੀਂ ਕਿਸਾਨਾਂ ਦੀ ਕਸ਼ਾਲੀ ਦਾ ਮਤਲਬਾ ਸਾਨੂੰ ਕੋਈ ਸੜਕਾਂ ਦੇ ਬੈਠਣ ਦਾ ਸਾਨੂੰ ਕੋਈ ਦਿੱਲੀ ਚ ਘੇਰਨ ਦਾ ਸ਼ੌਕ ਨਹੀਂ ਅਸੀਂ ਕਹਿੰਦੇ ਹਾਂ ਫੌਰੀ ਤੌਰ ਤੇ ਸਾਡੀਆਂ ਫਸਲਾਂ ਦਾ ਸਾਡੇ ਆਂਡੀਮਿਆਂ ਦਾ ਪਟਾਪਾ ਪੈਂਟਾ ਸਾਰੀਆਂ ਮੰਗਾ ਦਾ ਐਲਾਨ ਕਰ ਦੋਵੇ ਅਸੀਂ ਜਾਹਕਾਰ ਕਰ ਦਵਾਂਗੇ ਨਹੀਂ ਤਾਂ ਹੋਰ ਮਾਰੇ ਤਨਾ ਅਸੀਂ ਇਹ ਨਰੰਦ ਕਾਬੇ ਵਿੱਚ ਕੰਮ ਕਰ ਦਵਾਂਗੇ ਇਲੈਕਸ਼ਨਾਂ 'ਚ ਪਿੰਡਾਂ 'ਚ ਜਾਣਾ ਪਿੰਡਾਂ 'ਚ ਦੇਖਾਂਗੇ ਫਿਰ ਹੱਥ ਖੜੇ ਕਰਕੇ ਪ੍ਰਵਾਨਗੀ ਦਿਓ ਮਨਜ਼ੂਰ ਆ ਸਾਰਿਆਂ ਨੂੰ ਮੈਂ ਫਟੇਵਾਲਾ ਵਾਇਰ ਕਰੋ ਜੀ ਕਾਹ ਦਾ ਵਾਇਰ ਰੋਟੀ ਕੀ ਸੰਗਰਸ਼ੀ ਲੋਕੋ ਅੱਜ ਤੁਸੀਂ ਸੱਤ ਕਰ ਦਿੱਤਾ ਜਿੰਨਾ ਵੱਡਾ ਕੱਟ ਤੁਸੀਂ ਕੀਤਾ ਕਿ ਆਸਲ ਦੇ ਵਿੱਚ ਸੰਯੁਕਤ ਮੋਰਚ जिने ਤਿੰਨ ਕਾਨੂੰਨ ਰੱਦ ਕਰਵਾਏ ਸੀ ਭਰਮ ਪਾ ਲਿਆ ਸੀ ਉਹਦੀ ਸਰਕਾਰ ਨੇ ਕਿ ਸੰਯੁਕਤ ਮੋਰਚੇ ਨੂੰ ਧੀਰੇ ਧੀਰੇ ਖਤਮ ਕਰ ਦਿਆਂਗੇ ਇਹ ਸਰਕਾਰਾਂ ਦਾ ਹੁੰਦਾ ਹੀ ਆ ਕਿ ਪਾੜੋ ਤੇ ਰਾਜ ਕਰੋ ਪਰ ساری ਦੀ ساری ਲੀਡਰਸ਼ਿਪ ਸੰਯੁਕਤ ਮੋਰਚੇ ਦੀ ਅੱਜ ਤੁਹਾਡੇ ਸਾਹਮਣੇ ਬਰਾਜਮਾਨ ਸਟੇਜ ਦੇ ਉੱਪਰ ਸੰਯੁਕਤ ਮੋਰਚੇ ਦੀ ਪ੍ਰਾਪਤੀ ਆ ਦੂਸਰੀ ਗੱਲ ਮੈਂ ਕਹੂੰਗਾ ਕਿ ਤਿੰਨ ਨਮੀਆਂ ਮੰਗਾਏ ਕਿਤਨਾ ਸੀ ਆਵ ਸ਼ਾਂਤੀ ਦੇ ਨਾਲ ਉਹ ਦੁਨੀਆ ਦੇ ਕੋਨੇ ਕੋਨੇ ਤੱਕ ਪਹੁੰਚਾਂ ਜਾਂ ਆਪੇ ਚੇਤਨਤਾ ਉੱਤੇ ਜਦੋਂ ਤਿੰਨ ਕਾਲੇ ਕਾਨੂੰਨ ਸੀ ਉਹਨਾਂ ਨੂੰ ਪਿੱਛੇ ਰੱਖ ਲਿਆ ਸੀ ਪਰ ਅੱਜ ਦੂਜੇ ਨੰਬਰ ਤੇ ਲੈ ਕੇ ਆ ਰਹੇ ਹਾਂ ਉਹਨਾਂ ਮੰਗਾਂ ਨੂੰ ਜਿੰਨਾਂ ਦੇ ਵਿੱਚੋਂ ਸਭ ਤੋਂ ਪਹਿਲੀ ਮੰਗ ਕਿ ਮੋਦੀ ਸਰਕਾਰ ਜਿੱਤੇ ਬਣੀ ਇਸ ਤੇ ਹੁਣ ਜਾ ਰਹੀ ਹੈ ਉਹ ਕਹਿੰਦੇ ਸੀ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੇਵਾਂਗੇ ਉਹ ਕਿਸਾਨਾਂ ਦੀ ਆਮਦਨ ਦੁੱਗਣੀ ਕਰਨ ਵਾਲਿਓ ਆਪ ਸਮੁੱਚੇ ਦੇਸ਼ ਦੇ ਕਿਸਾਨਾਂ ਔਰ ਮਜ਼ਦੂਰਾਂ ਤੇ ਸਾਡੇ 18 ਲੱਖ ਕਰੋੜ ਤੋਂ ਉੱਪਰ ਕਰਜ਼ੇ ਦਾ ਬੋਝ ਬਣ ਚੁੱਕਿਆ ਤੇ ਕਿਸਾਨ ਔਰ ਮਜ਼ਦੂਰ ਖੁਦਕਸ਼ੀਆਂ ਕਰ ਰਹੇ ਨੇ ਇਹ ਸਿੱਟੇ ਤੁਹਾਡੀ ਦੁਗਣੀ ਆਵੰਦਦਾ ਅਸੀਂ ਮੰਗ ਕਰਦੇ ਆਂ ਚੱਲ ਨਹੀਂ ਬੰਗੇ ਨਹੀਂ ਕਰਦੇ ਇਹਦੇ ਉੱਪਰ ਮੋਰਚੇ ਵੀ ਲਾਵਾਂਗੇ ਕਿ ਸਾਡੇ 18 ਲੱਖ ਕਰੋੜ ਤੋਂ ਉੱਪਰ ਦੇ ਕਰਜ਼ੇ ਦੇ ਉੱਪਰ ਲਠੀਰ ਮਾਰੀ ਜਾਂਦੇ ਕੋਈ ਮੁਸਿੱਤੀ ਨਹੀਂ ਮੰਗਦੇ ਤੁਸੀਂ ਡਾਕਟਰ ਸੁਵਾਨੀ ਨਾਲ ਸਾਡੀਆਂ ਸਤਾਰ ਸ਼ਾਂ ਮਤਾਬੋ ਜੇ ਨਾ ਕਿਸਾਨਾਂ ਨੂੰ ਬਾਜ ਰੇ ਮਨਾਫੇ ਯੋਗ ਰੇਤ ਨਹੀਂ ਦਿੰਦੇ ਖਰਚੇ ਨਾਲ ਉਹਨਾਂ ਦਾ 4.5 ਦੇ ਟਾਰਨ ਅੱਜ ਦੇ ਨ ਕਿਸਾਨਾਂ ਦਾ ਵਾਲ-ਵਾਲ ਚਰ ਗਈ ਹੋਰ ਚੁੱਕਿਆ ਇਹ ਕਰਦੇ ਤੁਹਾਨੂੰ ਖਤਮ ਕਰਨਾ ਪੈਣਾ ਆਜਰ ਇਹ ਕਰਦੇ ਵੱਲ ਧਿਆਨ ਨਾ ਦਿਓਗੇ ਤਾਂ ਤੁਹਾਡੇ ਕੱਫਣ ਦੇ ਵਿੱਚ ਕਿੰਨ ਸਾਫਤ ਹੋਵੇਗੀ ਇਹ ਮੰਗ ਸਾਡੀ ਕਰਦੇ ਵਾਲੀ ਦੂਸਰੀ ਮੰਗ ਤੇ ਹਰ ਇੱਕ ਜੰਦਾ ਜਵਾਨ ਨੂੰ ਰਾਪਾ ਤੇ ਰਾਖੀ ਕਰਨ ਵਾਲੇ ਜਵਾਨ ਨੂੰ ਹੋਰ ਕਰਮਚਾਰੀਏ ਨੂੰ ਮੁਲਾਜ਼ਮਾਂ ਨੂੰ ਅਕਸਰ ਨੂੰ ਅੰਨ ਲੂਣੇ ਇੱਟੀ ਨੂੰ ਸਾਨੂੰ ਤਰਫਾਂ ਦਿੱਤੀਆਂ ਜਾ ਰਹੀਆਂ ਤਨਖਾਹਾਂ ਦਿੱਤੀਆਂ ਜਾ ਰਹੀਆਂ ਆ ਇੱਕੋ ਇੱਕ ਦੁਨੀਆ ਦਾ ਅੰਨ ਦਾਤਾ ਤਨਰਾਤ ਦੇਸ਼ ਦਾ ਟੱਡ ਪੱਤਵਾਰ ਜਦੋਂ ਬढ़ाਪੇ ਦੀ ਉਮਰ ਦੇ ਵਿੱਚ ਚਲਿਆ ਜਾਂਦਾ ਤਾਂ ਉਹਨੂੰ ਆਪਣਾ ਬढ़ापा ਕੱਢਣਾ ਔਖਾ ਹੋ ਜਾਂਦਾ ਅੱਜ ਪਰ ਜੋ ਮੰਨ ਕਰਦੇ ਨੇ ਤੇ ਸੱਚ ਸਾਹਿਬ ਦੀ ਉਮਰ ਜਦੋਂ ਹੋ ਜੇ ਕਿਸਾਨ ਦੀ ਔਰ ਫੈਟ ਮਜ਼ਦੂਰ ਦੀ ਪਟਾ ਪਟਨੇ ਦੀ 10000 ਰੁਪਏ ਪੈਨਸ਼ਨ ਮਹੀਨਾ ਭਾਰੋਂ ਨਾਲ ਤੇੜੀ ਚੱਲਦੀ ਹੈ ਤੁਸੀਂ ਦੰਗ जारी फसली बीमा योजना प्राइवेट कंपनियों को दी जा रही है अरब लखों के मुनाफे आंसर उन्होंने खातर जा रहे हैं वह सरकारी तौर पर हो जड़ा इंश्योरेंस हैदमेंारी की सारी भरपाई किसान की जाए सो सने के दे पालन फिर टाइम लगेगा फिर गल करा आज आप मुझे हाउस वालों पूरे पलाल वालों तीन मंगा मते के रूप के पास करा वाहगुरु जी खालसा वाहगुरु जी की फतेह साथियों हमारे बीच में सेंट्रल ट्रेड यूनियन और अदर ट्रेड यूनियंस और मास ऑर्गेनाइजेशंस के नेता का नए हुए हैं मैं संचालन कमेटी की तरफ से रिक्वेस्ट करता हूं कि जो संगठन यहां पे आज समर्थन में आया वो तो कृपया मेरे पास अपना संगठन का नाम और अध्यक्ष का नाम मेरे पास बाई तरफ आकर लिखवाएं ताकि उनको ड्यू रिस्पेक्ट हम लोग दे सकें मैं कुछ ट्रेड यूनियन नेताओं को मंच पर आमंत्रित करूंगा क्योंकि वो हमारे साथ कोऑर्डिनेटेड स्ट्रगल में है सेंट्रल ट्रेड यूनियंस और सोलह के बंद को सीटीयू के बाहर से भी कई लोगों ने हमें समर्थन दिया था तो मैं सेंट्रल ट्रेड यूनियन के डॉक्टर गिरी जो एटक से हैं उनको मंच पर आमंत्रित करना चाहूंगा कि वो आए जगह लें संतोष राय जी ए आई से उनको भी विनती करूंगा कि वो मंच पे आए जगह लें तपन सेन सीआईटीयू के नेशनल नेता हैं मैं उनको भी, भी रिक्वेस्ट करूंगा कि वो कृपया जहां भी मेरी आवाज सुन रहे हो वो मंच पे आए और जगह लें एआईयूडीयूसी से हरीश जी उनको भी रिक्वेस्ट है कि वो आए और मंच पे आए क्योंकि वो हमारे गेस्ट हैं वो यहां पे आए हैं ये सभी सम्मानित नेता हैं हमारे साथ कोऑर्डिनेशन में हैं उनको रिक्वेस्ट है कि वो जगह लें सामने आए और इसके अलावा सोलह के लिए समर्थन में उतरी डॉक्टर अपर्णा जो इफ्टू से हैं उनको भी रिक्वेस्ट है कि वो मंच पे आ जाएं बाकी जो संगठन आए हैं अगर सेंट्रल ट्रेड यूनियन से दूसरे संगठन भी पहुंच गए हैं तो कृपया वो अपनी जानकारी हमें दें हम उनको वो जगह देंगे और दूसरे महासंगठन भी अपना नाम कृपया दर्ज कराए हनन मुल्ला जी जगमोहन सिंह जी बीके यू डकोंदा से कृष्णा प्रसाद जी प्रतिभा शिंदे जी महाराष्ट्र से प्रेम सिंह गहलावत जी पुरुषोत्तम शर्मा जी भाई अर्जुन बालियान अवताप सिंह महमा जी जयकरम सिंह जी ईश्वरी प्रसाद कुशवाहा जी प्रदीप गरेवाल भाई इन सभी को भी मैं मंच पे आमंत्रित करता हूं और इसके साथ ही मैं आमंत्रित करना चाहता हूं तमिलनाडु से हमारे एक महत्वपूर्ण किसान संगठन तमिलनाडु फार्मर प्रोटेक्शन एसोसिएशन से ईश्वर जी आए हैं मैं उनको भी मंच पे आमंत्रित करता हूं कि वो आए और अपनी जगह लें मैं साउंड वाले भाई को अपील करना चाहता हूं कि पंडाल में इस तरफ बाई तरफ और सामने कुछ साउंड की दिक्कतें हैं इसको थोड़ा ठीक करके देख लीजिए ढंग से चले हां पीछे भी पूरा आवाज नहीं जा रहा है इसको थोड़ा चेक कर लीजिए और मैं भाई चक्कर बाजवा मैं विनती करूंगा क्योंकि संकल्प पत्र पढ़ना था इसलिए वो समय लगा सभी स्पीकर्स के लिए अभी चार मिनट का समय है तो मैं आश करूंगा कि सभी वक्तागण इस बात का ख्याल रखें मैं कृष्णा प्रसाद को मंत्रित करता हूं कि इसके बाद मंच की कार्रवाई को आगे बढ़ाया जाए और इसके बाद भाई जगदार बाजवा के बाद जो साथी तैयार रहे मैं उनका नाम ले रहा हूं उसमें हरिंद्र सिंह लखुआ जी तैयार रहे और जगदार बाजवा जी कृष्णा प्रसाद आ जाए धन्यवाद आज दिल्ली के रामलीला मैदान में जितने भी मजदूर किसान साथी आए हैं तो पहला फर्ज हमारा बनता है जो यहां से कुछ ही पर देश के तानाशाह जो सरकार चला रहे हैं उन तक हमारी उपस्थिति जरूर जानी चाहिए भाई कि आज हम दिल्ली के ऐतिहासिक मैदान में रामलीला मैदान में एकत्रित है तो मेरा सभी से निवेदन है भाई दोनों हाथ खड़े करके मुट्ठी बंद करके ये आवाज उन तालाशाहों के कानों तक जानी चाहिए और किसान मजदूर एकता का नारा बुलंद होना चाहिए किसान मजदूर एकता किसान मजदूर एकता हम सब की जिम्मेदारी आज इस महापंचायत के माध्यम से हमको जरूर समझनी होगी कि आज देश के जो हालात बने हुए हैं उन हालातों पर चिंतन करते हुए आज देश के किसानों और मजदूरों के लिए ये सबसे ज्यादा महत्वपूर्ण बात हो गई है कि हम इस देश को बचाने के लिए अपने कदम किस तरीके से बढ़ाएं और उन कदम बढ़ाने के लिए जिस तरीके से संयुक्त किसान मोर्चा ने प्रयास किया है और ये प्रयास बिल्कुल निश्चित रूप से सार्थक होगा और मैं ये कहना चाहता हूं भाई जितने भी हमारी माताएं बहनें यहां पर आई हैं इस देश को पाने के लिए हमारे पूर्वजों ने संघर्ष किया और इस देश को यहां तक पहुंचाने तो के लिए हमारे बहुत से महापुरुषों का योगदान रहा लेकिन दुर्भाग्य से आज स्थिति ऐसी बन गई कि इस देश के कुछ हमारे ही देश के हमारे ही देश की राजनीतिक पार्टियां पूजीपतियों के हाथों में खेलकर इस देश के लोकतंत्र को और इस देश की ताफीर को बदलने का काम कर रहे हैं ऐसी स्थिति में अगर इस देश को पाने के लिए कुर्बानियां हमारे पूर्वजों ने की है तो आज इस देश को बचाने के लिए कुर्बानियां भी देश का मजदूर किसान कर रहा है इस किसान मूवमेंट में जितने भी किसान मजदूर अभी तक शहीद हुए हैं मैं उन सबको नमन करते हुए आप सभी से ये कहना चाहता हूं कि ये संकल्प आपका होना चाहिए कि हम इस सरकार को ये बता देना चाहते हैं कि ये रामलीला का मैदान है ये ऐतिहासिक मैदान है हम सबने देखा है और राम की लीला भी हम सब देखते आ रहे हैं रावण जितना मर्जी कामयाब मजबूत हो उसको एक दिन गिरना पड़ता है ताकत के सामने गरीबों मजदूरों किसानों की, की ताकत के सामने इस संकल्प के साथ जरूर हम सब ने जाना है कि आज ये जो महापंचायत है ये नई ऊर्जा इस किसान मूवमेंट में लेकर के आएगी और हम सब अपने अपने क्षेत्र में अपने अपने गांव में इस सरकार के लिए जो भी हमारी जिम्मेदारी बनती है सरकार के खिलाफ अभियान चलाने की उसमें अपना योगदान देंगे बहुत बहुत धन्यवाद